ਪੰਜਾਬ ਵਿੱਚ ਭਾਰੀ ਬਰਸਾਤ ਅਤੇ ਹੜ੍ਹਾਂ ਦੇ ਵਿਚਾਲੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਅੱਜ ਟਾਂਡਾ ਇਲਾਕੇ ਦੇ ਬੇਟ ਖੇਤਰ ਰੜਾ ਮੰਡ ਦਾ ਦੌਰਾ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਡਾਕਟਰ ਰਾਜਕੁਮਾਰ ਚੱਬੇਵਾਲ, ਹਲਕਾ ਵਿਧਾਇਕ ਟਾਂਡਾ ਜਸਵੀਰ ਸਿੰਘ ਰਾਜਾ, ਵਿਧਾਇਕ Karamvir Singh Ghuman, deputy commissioner Hoshiarpur madam Ashika Jain, chairman Gurvinder Singh Pabla, SDM Tanda Parampreet Singh ਅਤੇ ਸਮੁੱਚਾ ਜ਼ਿਲ੍ਹਾ ਪ੍ਰਸ਼ਾਸਨ ਤੇ ਨਹਿਰੀ ਵਿਭਾਗ ਦੇ ਅਧਿਕਾਰੀ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ।
ਬੇੜੀ ਦਿੱਤੀ ਗਈ, ਬੇੜੀ।
ਸਾਡਾ ਆਪਣਾ ਬੀੜੀਆਂ
ਬੇੜੀ ਦਿੱਤੀ ਹੈ।
ਨਹੀਂ, ਮੇਰਾ ਮਤਲਬ ਤੁਸੀਂ ਜਦੋਂ ਮਰਜ਼ੀ ਆ ਜਾਇਆ ਕਰੋ ਘਰੇ, ਘਰ ਦੇਖਣਾ ਦਿਨ ਚ ਭਾਵੇਂ ਪੰਜ ਵਾਰੀ ਆਓ,
ਦਿੱਤੀਆਂ।
ਠੀਕ।
ਪਰ ਤੁਸੀਂ ਇੱਥੇ ਮੀਂਹ ਪਈ ਜਾਂਦਾ ਵਾ।
ਨਹੀਂ ਨਹੀਂ ਸਰ, ਹੁਣ ਕੀ ਕਰੀਏ, ਡੰਗਰ ਵੀ ਉਹ ਵੇਖ ਲਓ ਬੰਨ ਤੇ ਬੱਧੇ ਜੇ ਉੱਪਰ।
ਨਹੀਂ, ਤੁਸੀਂ ਆ ਜਾਓ, ਭਾਵੇਂ ਗੇੜਾ ਮਾਰਨ ਵਾਸਤੇ ਤੁਹਾਨੂੰ ਗੱਡੀਆਂ ਦੇ ਦਾਂਗੇ, ਸਾਰਾ ਪ੍ਰਬੰਧ ਕਰ ਦਿੰਦੇ ਤੇ ਨਾਲ ਹੀ
ਹਾਂਜੀ, ਠੀਕ। ਸਰ, ਇਹਨਾਂ ਵੱਲੋਂ ਕੋਈ ਕਸਰ ਨਹੀਂ,
ਇਹਨਾਂ ਵੱਲੋਂ ਭਾਜੀ ਵੱਲੋਂ ਕੋਈ
ਕੋਈ
ਐਮਐਲਏ ਸਾਹਿਬ ਵੱਲੋਂ
ਕਸਰ ਨਹੀਂ। ਤਿੰਨ ਤਿੰਨ ਵਾਰੀ, ਤਿੰਨ ਤਿੰਨ
ਰਾਸ਼ਨ ਪਾਣੀ ਦੀ ਤੇ
ਸਾਰੇ ਕੋਈ ਸਾਰੇ ਜਣੇ ਆਉਂਦੇ, ਸਾਰੀਆਂ ਟੀਮਾਂ ਆਉਂਦੀਆਂ ਤਕਰੀਬਨ।
ਵਾਰੀ ਆਉਂਦੇ ਆ ਇਹ ਵੇਖਣ ਸਾਨੂੰ। ਕਿਤੇ ਇੰਨੀਆਂ ਚੀਜ਼ਾਂ ਆਉਂਦੀਆਂ, ਕੋਈ ਹਿਸਾਬ ਨਹੀਂ।
ਸਾਨੂੰ ਸਰ ਇੱਕ ਇਹ ਆ ਆ ਜਿਹੜਾ ਬੰਨ ਆ,
ਇੱਕੋ ਹੀ ਪਾਣੀ ਦਾ ਪ੍ਰੋਬਲਮ ਸਾਨੂੰ, ਹੋਰ ਕੋਈ ਨਹੀਂ।
ਹਾਂ, ਉਹ ਮੈਂ ਦੱਸਦਾ।
ਇਹ 5 ਕਿਲੋਮੀਟਰ ਆ, ਇਹ ਬੱਧਾ ਜਾਵੇ।
ਹਾਂ, ਬਸ ਤੁਸੀਂ ਵਾਲਾ ਜਿਹੜਾ
ਠੀਕ, ਇੱਕ ਇਹਦੇ ਵਿੱਚ ਰੱਖਿਆ ਜਾਵੇ ਫਲੱਡ, ਮਤਲਬ ਗੇਟ।
ਇਹ ਕਹਿੰਦੇ ਜੀ ਐਨੋ ਵੀਰ ਮੇਰਾ ਐਨੋ
ਹਾਂਜੀ।
ਮਾੜਾ ਜਿਹਾ ਲੰਘ ਲੈਣ, ਦੇਖ ਲੈਣ ਦੋ, ਸਾਈਡ ਦੀ ਹੋ।
ਉਹ ਸਾਹਮਣੇ ਪੱਟਿਆ ਜੀ ਕਿ ਇੱਧਰਲਾ ਪਾਣੀ ਉੱਧਰ ਚੱਲ ਜਾਏ।
ਇਹ ਹਾਂਜੀ
ਇਹ ਕਹਿੰਦੇ ਇੱਥੇ ਫਲੱਡ ਗੇਟ ਟਾਈਪ ਹੋਵੇ, ਜਦੋਂ ਪਾਣੀ ਇੱਧਰ ਆਉਂਦਾ ਤਾਂ ਅਸੀਂ ਉਹ ਖੋਲ ਦਈਏ ਤਾਂ ਦਰਿਆ 'ਚ ਜਾਏ।
ਉਧਰ ਪੈ
ਹਾਂਜੀ, ਜੇ ਉਹ ਪੁਲ ਬਣ ਜਾਵੇ ਜਿਹੜਾ ਅਸੀਂ ਕਹਿੰਦੇ ਆ, ਤੇ ਸਾਰਾ ਹੀ ਪ੍ਰੋਬਲਮ ਸੋਲਵ ਆ, ਸਾਰਾ ਪਾਣੀ ਉੱਧਰ ਦੀ ਚੱਲ
ਹਾਂਜੀ, ਇੱਕ ਪੁਲੀ ਇਹਦੇ ਵਿੱਚ ਵੀ ਸੜਕ 'ਚ ਵੀ ਪੁਲੀਆਂ ਕਾਫੀ ਵੱਡੀਆਂ ਰਖਾਈਆਂ ਜਾਣ ਇੰਨਾ ਚ ਅੱਗੇ।
ਉਹ ਹੀ
ਪਿੱਛੇ ਵੀ ਨਹੀਂ ਹੈਗੀਆਂ,
ਪਿੱਛੇ ਵੀ ਨਹੀਂ ਹੈਗੀਆਂ, ਅੱਗੇ ਵੀ ਨਹੀਂ ਹੈਗੀਆਂ। ਦੂਜੀ ਆ ਜਿੰਨੀ ਜੰਗਲਾਤ ਆ ਨਾ, ਇਹ ਸਾਰੀ ਪਟਾਈ ਜਾ।
ਉਹ ਡਾਫ ਲੱਗ ਜਾਂਦੀ।
ਸਾਡਾ
ਹਾਂ, ਇਹਦੇ ਨਾਲ ਪਾਣੀ ਫਿਰ
ਇਹਦੇ ਨਾਲ ਡਾਪ
ਮਸਲਾ ਇਹ
ਉੱਧਰ ਨੂੰ।
ਲਾ ਕੇ ਆਏ ਨੂੰ ਇੱਧਰ ਨੂੰ ਆਉਣਾ ਪਾਣੀ।
ਤੇ ਜੇ ਨਹੀਂ ਇਹ ਹੋ ਸਕਦਾ, ਸਾਨੂੰ ਪੰਜ ਪੰਜ ਮਰਲੇ ਪਲਾਟ ਵੀ ਦਿੱਤੇ ਜਾਣ, ਕਿਉਂ ਅਸੀਂ ਆ ਸੜਕਾਂ ਤੇ ਜਿਹੜੇ ਬੈਠੇ ਆ ਹਨਾ, ਜੇ ਅਸੀਂ ਇਦਾਂ ਹੀ ਰੁਲਣਾ ਸੜਕਾਂ ਤੇ, ਸਾਨੂੰ ਕੀ ਫਾਇਦਾ
ਨਹੀਂ, ਆਪਾਂ ਕਰ ਦਾਂਗੇ, ਠੀਕ ਹੀ ਕਰ ਦਾਂਗੇ, ਠੀਕ ਕਰ ਨਾ ਨਾ ਨਾ, ਪਹਿਲਾਂ ਵਾਲੀਆਂ ਸਰਕਾਰਾਂ ਨੇ 70 ਸਾਲ ਹੋ ਗਏ ਐਸੇ
ਹਨਾ।
ਕੋਈ ਸਰਕਾਰ ਮੋੜੀ ਨਹੀਂ ਤੇ ਐਮਐਲਏ ਨਹੀਂ ਕੋਈ ਆਉਂਦਾ, ਸਰਪੰਚ ਨਹੀਂ ਆਉਂਦਾ।
ਕੰਮ ਬਸ।
ਸ਼ੁਕਰ ਆ ਜਾ ਕੇ ਮਹਾਰਾਜ
ਪਰ ਹੁਣ ਕੋਈ ਕਸਰ ਨਹੀਂ ਗੀ ਐਮਐਲ ਸਾਹਿਬ ਵੱਲੋਂ,
ਨਹੀਂ, ਮੈਂ ਤਾਂ ਇਸੇ ਕਰਕੇ ਆਇਆ।
ਸ਼ੁਕਰ ਆ।
ਸਾਰੀਆਂ ਟੀਮਾਂ ਆਉਣ ਡਈਆਂ ਨੇ, ਡਾਕਟਰਾਂ ਦੀਆਂ ਜੋ ਵੀ ਆ ਤਕਰੀਬਨ ਸਾਰੀਆਂ ਆਉਣ ਡਈਆਂ।
ਕੋਈ ਬੰਦਾ ਬੱਚਾ ਬਿਮਾਰ ਬਮੂਰ ਤਾਂ ਨਹੀਂ ਤੁਹਾਡੇ?
ਨਹੀਂ, ਸਾਰੇ ਠੀਕ ਠਾਕ ਨੇ। ਹਾਂਜੀ, ਡਾਕਟਰ ਸਾਹਿਬ ਆ ਰਹੇ ਆ।
ਮੈਂ ਕਹਿੰਦਾ ਜ਼ਿਆਦੇ ਜੇ ਜ਼ਿਆਦੇ ਮੀਂਹ ਆ ਗਿਆ ਨਾ, ਤੁਹਾਨੂੰ ਤੁਸੀਂ ਇੱਥੇ ਮਤਲਬ ਨਾ, ਤੁਸੀਂ ਆ ਜਾਇਆ ਕਰੋ, ਜਦੋਂ ਮਰਜ਼ੀ ਆ ਜਾਇਆ ਕਰੋ, ਦਿਨ ਤੇ ਦਿਨ ਲੈ ਆਇਆ ਕਰਾਂਗੇ।
ਨਹੀਂ, ਉਹ ਚਲੋ ਕੋਈ ਨਹੀਂ, ਐਮਐਲਏ ਸਾਹਿਬ ਵੀ ਕਹਿ ਰਹੇ ਨੇ ਸਾਨੂੰ, ਸਾਰੇ ਇੰਤਜ਼ਾਮ ਕੀਤੇ ਹੋਏ ਇਹਨਾਂ ਨੇ।
ਸਾਰੇ ਵੀਰ ਸਾਡਾ ਘਰ ਹੀ
ਹਾਂ,
ਹਾਂਜੀ, ਬਾਕੀ ਡੰਗਰਾਂ ਦਾ ਰਾਸ਼ਨ ਪਾਣੀ ਵੀ ਸਭ ਕੁਝ ਆ ਰਿਹਾ ਵਾ। ਸਾਨੂੰ ਇਹੀ ਪ੍ਰੋਬਲਮ ਆ ਵੀ ਇਹਦੇ ਉੱਪਰ ਹੀ ਸੜਕ ਬਣਾਈ ਜਾਵੇ, ਇਹ ਸਾਰਾ ਸਾਡਾ ਕੰਪਲੀਟ ਹੋਣਾ ਚਾਹੀਦਾ।
ਇਹ ਕਰ ਦਾਂਗੇ, ਇਹ ਤਾਂ ਹੁਣ ਠੀਕ ਕਰ ਦਾਂਗੇ। ਇਹ ਤੁਹਾਨੂੰ ਹੀ ਪੁੱਛ ਕੇ ਕਰਾਂਗੇ।
ਹਾਂਜੀ, ਤੇ ਇੱਕ ਇਹ ਜੰਗਲਾਤ ਆ।
ਦੇਖੋ, ਸਭ ਤੋਂ ਵੱਧ ਤੁਹਾਨੂੰ ਪਤਾ ਹੈ ਵੀ ਕਿੱਥੇ ਕਿਹੜਾ ਬੰਨ, ਕਿੱਥੋਂ ਪਾਣੀ ਆਉਂਦਾ, ਤੁਹਾਨੂੰ ਪੁੱਛ ਕੇ ਕਰਾਂਗੇ।
ਹਾਂਜੀ ਹਾਂਜੀ ਹਾਂਜੀ, ਇਹ ਸਾਡਾ ਮਸਲਾ ਹੱਲ ਹੋਣਾ ਕਿਉਂਕਿ
ਉਹ ਅਫਸਰਾਂ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ, ਉਹ ਤਾਂ ਦਫ਼ਤਰਾਂ 'ਚ ਬੈਠੇ ਨੇ, ਉਹਨਾਂ ਨੂੰ ਕੀ ਪਤਾ ਕੀ ਕਰਨਾ।
ਹਾਂਜੀ
ਸਰਪੰਚ ਸਾਹਿਬ ਨੇ ਦੱਸਿਆ ਮੈਨੂੰ ਹਨਾ ਵੀ ਇੱਥੋਂ ਆ ਪੁਲੀਆਂ ਨਹੀਂ ਹੈਗੀਆਂ, ਇੱਕ ਤਾਂ
ਹਾਂਜੀ।
ਹਾਂਜੀ ਨਹੀਂ ਹੈਗੀਆਂ।
ਇੱਧਰ ਵੀ ਪੁਲੀਆਂ ਨਹੀਂ ਹੈਗੀਆਂ, ਉਹ ਡਾਫ ਲੱਗ ਜਾਂਦੀ
ਹਾਂਜੀ, ਡਾਫ ਲੱਗ ਜਾਂਦੀ ਸਾਰਿਆਂ ਘਰਾਂ 'ਚ 12-12
ਸਰ,
ਟੱਪਾਂ ਤੋਂ ਪਾਣੀ।
ਫੁੱਟ ਪਾਣੀ ਦੀ
ਮਿੱਟੀ ਵੀ ਸਾਡੇ ਕੋਲ ਬਹੁਤ ਨਾਲ ਹੀ ਹੈਗੀ ਹੈ, ਦਰਿਆ ਦੇ ਵਿੱਚ ਹੀ ਹੈ।
ਇਹ ਦਰਿਆ ਚੋਂ ਕੱਢ ਕੱਢ ਕੇ।
ਸਾਨੂੰ ਪਰਮਿਸ਼ਨ ਮਿਲ ਜਾਵੇ ਤੁਹਾਡੇ ਸਹਿਯੋਗ ਨਾਲ, ਸਾਰੇ ਸਹਿਯੋਗ ਨਾਲ ਉਹ ਆਪਣਾ, ਹਾਂਜੀ, ਬੰਨ ਵੱਧ ਸਕਦਾ ਸਾਡਾ।
ਨਹੀਂ, ਉਹ ਇੰਡੀਆ ਗਵਰਨਮੈਂਟ ਤੋਂ ਲੈਣੀ ਪੈਣੀ, ਇੰਡੀਆ ਗਵਰਨਮੈਂਟ ਤੋਂ ਲੈਣੀ ਪੈਣੀ। ਉਹ ਐਤਕੀ ਮੈਂ ਜਾ ਕੇ ਆਉਂਗਾ ਵੀ ਭਾਈ ਸਾਨੂੰ
ਜੇ ਸਾਡਾ ਬੰਨ ਵੱਜ ਜੇ, ਸਾਡੀਆਂ ਆਉਣ ਨਸਲਾਂ ਬਚ ਸਕਦੀਆਂ ਆਉਣ ਵਾਲੀਆਂ ਜੀ ਸਾਰੀਆਂ ਹੀ।
ਨਹੀਂ ਨਹੀਂ ਨਹੀਂ, ਵੀ ਸਾਨੂੰ ਭਾਈ ਮਿੱਟੀ ਕੱਢਣ ਦੀ ਇੱਥੋਂ ਇਜਾਜ਼ਤ ਦੇ ਦਿਓ,
ਹਾਂਜੀ।
ਹਾਂਜੀ,
ਸਾਨੂੰ ਕੋਈ ਉਹ ਨਾ। ਹਾਂਜੀ ਪੁੱਤ,
ਅੰਕਲ, ਸਤਿ ਸ਼੍ਰੀ ਅਕਾਲ। ਅੰਕਲ ਜੀ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨਾ, ਉਹ ਜ਼ਰੂਰ ਪੂਰੀਆਂ ਕਰਿਓ। ਪਹਿਲਾਂ ਮੇਰੀ ਇੱਕ ਗੱਲ ਸੁਣ ਲਓ। ਅਸੀਂ ਨਾ ਜਦੋਂ ਮੀਂਹ ਪੈਂਦਾ ਹੁੰਦਾ ਨਾ, ਅਸੀਂ ਭਿੱਜ ਭਿੱਜ ਕੇ ਸਕੂਲੇ ਜਾਈਦਾ। ਸਾਡੇ ਘਰ ਤੋਂ ਉੱਥੋਂ ਸਾਨੂੰ ਥੱਲੇ ਰੱਖ ਕੇ ਜਾਣਾ ਪੈਂਦਾ। ਮੁੱਲ ਤਾਂ ਮੀਂਹ ਸਾਨੂੰ ਜਿਹੜਾ ਬੱਸ ਡਰਾਈਵਰ ਉਹ ਛੱਡ ਕੇ ਜਾਂਦਾ, ਸਾਡੇ ਪੈਰ ਤੱਕ ਗਲ ਜਾਂਦੇ ਆ। ਇੱਥੇ ਪਹਿਲਾਂ ਇੱਥੋਂ ਰੈਂਪ ਤੋਂ ਲੈ ਕੇ ਗੁਰਦੁਆਰਾ ਤੱਕ ਇੱਟਾਂ ਦੀ ਮਨਜ਼ੂਰੀ ਮਿਲੀ ਸੀ ਨਾ, ਸਾਡੇ ਘਰ ਤੱਕ ਕਿਸੇ ਨੇ ਨਹੀਂ ਕੁਛ ਵੀ ਕਿਹਾ ਕਿ ਇੱਟਾਂ ਲੱਗਣੀ ਚਾਹੀਦੀਆਂ ਗੁਰਦੁਆਰੇ ਤੋਂ ਲੈ ਕੇ ਸਾਡੇ ਘਰ ਤੋਂ ਬਾਅਦ ਜਿੱਥੇ ਵੀ ਜਦੋਂ ਮੀਂਹ ਪੈਂਦਾ
ਤੇ ਉਹ ਸਕੂਲ ਤੁਰ ਕੇ ਜਾਂਦੇ ਹੋ?
ਬੱਸ ਆਉਂਦੀ ਹੈ ਨਾ, ਉਹ ਡਰਾਈਵਰ ਨਹੀਂ ਲੈ ਕੇ ਆਉਂਦਾ, ਕੱਚਾ ਰਸਤਾ ਹੈ ਨਾ, ਸਾਰੇ ਰਸਤੇ ਕੱਚੇ
ਬਸ ਇੱਥੇ ਖੜੀ ਕਰ।
ਉਹ ਫਿਰ ਬੱਸ ਵੀ ਨਹੀਂ ਆਉਂਦੀ ਹੋਣੀ
ਆ। ਹਾਂਜੀ, ਤੇ ਉਹ ਫਿਰ ਸੜਕ ਤੋਂ ਵਾਪਸ ਕਰ ਲੈਂਦਾ ਹੈ।
ਖੜੀ ਹੁੰਦੀ ਤੇ ਤੁਰ ਕੇ ਆਉਂਦੇ।
ਫਿਰ, ਇਹ ਤੁਰ ਕੇ।
ਹਾਂਜੀ।
ਹਾਂਜੀ, ਸਾਰੇ ਬੱਚੇ ਫੱਤੇ ਗੁੱਲੇ ਤੱਕ,
ਫੱਤੇ ਕੂਲੇ ਤੱਕ ਸੜਕ ਤੋਂ ਇਹ ਕੱਚੀ ਆ ਸਾਰੀ।
ਕਿਹੜੀ ਕਲਾਸ ਚ ਪੜ੍ਹਦੇ ਹੋ ਬੱਚੇ?
ਇਹ ਸਾਰੀ ਕੱਚਾ ਰਸਤਾ ਹੈ।
ਮੈਂ ਸੈਵਨਥ ਕਲਾਸ 'ਚ।
ਸੈਵਨ ਚ ਪੁੱਤ, ਕੋਈ ਨਹੀਂ।
ਇੱਥੇ ਇੱਟਾਂ ਲਵਾ ਦਿਓ ਬਸ ਗੁਰਦੁਆਰੇ ਤੋਂ ਲੈ ਕੇ ਤੇ।
ਨਹੀਂ ਕਰਾਵਾਂਗੇ ਪੁੱਤ, ਇੱਟਾਂ ਵੀ ਪਾਉਂਗੇ।
ਇਹ ਸਰ ਸਾਰਾ ਹੀ ਇਹ ਕੰਪਲੀਟ ਹੋਣਾ ਚਾਹੀਦਾ ਸਭ ਕੁਝ ਜਿਹੜਾ ਕਹੇ।
ਨਹੀਂ ਨਹੀਂ ਕਰਾਂਗੇ। ਮੈਂ ਨਸ਼ੇ ਤੇ ਰੁਕੇ।
ਬਾਕੀ ਜੋ ਵੀ ਮੁਆਵਜ਼ੇ ਨੇ, ਜਿੰਨਾ ਨੁਕਸਾਨ ਹੋਇਆ ਸਾਰਾ।
ਉਹ ਤਾਂ ਕਰਦਾ ਮੈਂ, ਉਹ ਤਾਂ ਕੋਈ ਨਹੀਂ, ਫਸਲਾਂ ਦਾ ਕੋਈ ਨਹੀਂ, ਜਾਨੀ ਨੁਕਸਾਨ ਨਾ ਕੋਈ ਹੋਵੇ ਬਸ।
ਹਾਂਜੀ ਹਾਂਜੀ, ਚਲੋ ਇੱਥੇ ਠੀਕ ਠਾਕ ਆ, ਮਤਲਬ ਸਾਰੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ
ਇਹ ਚਲੋ ਪਸ਼ੂ ਡੰਗਰ ਦਾ ਵੀ ਕਰ ਦਾਂਗੇ।
ਨਾ ਕਿਸੇ ਦਾ ਪਸ਼ੂ ਦਾ ਹੀ ਨੁਕਸਾਨ।
ਇਹ ਹੋਣਾ ਚਾਹੀਦਾ ਸਾਰਾ।
ਨਹੀਂ, ਗਾਹਾਂ ਨੂੰ ਇਹ ਨਾ ਹੋਵੇ ਬਸ ਵੀ ਇੱਥੇ ਬਹਿਣਾ ਪਏ।
ਹਾਂਜੀ, ਇਹ ਕੰਮ ਨਹੀਂ ਹੋਣਾ ਚਾਹੀਦਾ ਵੀ ਅਸੀਂ ਸੜਕਾਂ ਤੇ ਫੇਰ ਰੁਲ ਗਏ, ਇਹ ਗੱਲ ਨਹੀਂ ਹੋਣੀ ਚਾਹੀਦੀ।
ਹਾਂ, ਹੋਰ ਇਹ ਔਖਾ। ਕੋਈ ਨਹੀਂ, ਕੋਈ ਨਹੀਂ, ਤੁਹਾਡੇ ਨਾਲ ਕਰਾਂਗੇ ਬੱਚਾ।
ਹਾਂਜੀ ਹਾਂਜੀ
ਪੜ੍ਹਿਆ ਕਰੋ ਬਸ, ਵੱਡੇ ਅਫਸਰ ਬਣਨਾ ਫਿਰ, ਠੀਕ ਹੈ ਨਾ? ਤੁਹਾਡਾ ਉਹ ਜਿਹੜਾ ਸਕੂਲ ਤੱਕ ਦਾ ਉਹ ਕਰਾ ਆ ਲਿਖੀ ਉਹਦਾ ਜੀ।
ਹਾਂਜੀ, ਇਹ ਸੜਕਾਂ ਕੱਚੇ ਰਸਤੇ ਨੇ ਸਾਰੇ, ਇਹ ਸਾਰੇ ਪੱਕੇ ਕਰਾਏ ਜਾਣ।
ਜਿਹੜਾ ਸਕੂਲ ਦਾ ਕਹਿੰਦਾ ਠੀਕ ਹੈ ਨਾ? ਠੀਕ ਹੈ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅੱਗੇ ਤੋਂ ਨਾ ਕਰਦੇ ਹਾਂ, ਬੰਨ ਠੀਕ ਕਰਾਂਗੇ, ਇੱਕ ਪੁਲੀਆਂ ਬਣਾਉਣੀਆਂ ਨੇ,
ਹਾਂਜੀ, ਇੱਕ ਬੰਨ ਕਰ ਲਓ ਤੇ ਇੱਕ ਪੁਲੀਆਂ ਤੇ ਇੱਕ ਇਹ ਆਪਣਾ ਦਰਿਆ ਦਾ ਵਿੱਚੋਂ।
ਜਿਹੜਾ ਆ ਵਿੱਚ
ਹਾਂਜੀ, ਰੁੱਖ ਉਹ ਕਟਾਉਣੇ, ਸਾਫ਼ ਕਰਾਉਣੇ।
ਜਿਹੜੇ ਰੁੱਖ ਵਾ ਨਾ, ਉਹ ਥੋੜੇ ਸਾਫ਼ ਕਰਾ ਦਿਓ।
ਉਹ ਕਰਾਉਣੇ ਅੱਗੇ ਅੱਗੇ ਗਾਹਾਂ ਤੋਂ ਤੁਹਾਨੂੰ ਇੱਥੇ ਨਹੀਂ ਆਉਣਾ ਪਊ।
ਹਾਂਜੀ, ਤੇ ਇੱਕ ਇੱਕ ਸਾਡੇ ਘਰ ਵੀ ਸਾਰੇ ਟੱਠ ਗਏ ਜੇ।
ਹਾਂ, ਨਹੀਂ ਉਹ ਤਾਂ ਕੋਈ ਨਹੀਂ, ਉਹ ਤਾਂ ਤੁਹਾਨੂੰ
ਹਾਂਜੀ ਹਾਂਜੀ
ਕਹਿ ਤਾ ਮੈਂ।
ਸਾਰਾ ਉਹਦਾ ਮੁਆਵਜ਼ਾ ਡੰਗਰਾਂ ਦਾ।
ਹਾਂਜੀ ਹਾਂਜੀ।
ਨਾ ਜੀ ਨਾ,
ਤੇ ਸਾਡੀ ਰਾਜਾ ਸਾਹਿਬ, ਸਾਡੇ ਭਾਜੀ ਨੇ ਸਾਡੀ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਤੇ ਬਹੁਤ ਸਾਡੀ ਹੈਲਪ
ਨਹੀਂ ਨਹੀਂ, ਸਾਰੇ ਦਾ ਸਾਰੇ ਅਸੀਂ ਤੁਹਾਡੇ ਨਾਲ ਆ।
ਬਹੁਤ ਮਦਦ ਕਰਦੇ ਆ ਜੀ ਸਾਡੀ।
ਕੀਤੀ ਜੇ।
ਨਹੀਂ, ਤੁਹਾਡੇ ਨਾਲ ਆ।
ਰਾਸ਼ਨ ਪਾਣੀ ਵੀ ਸਾਡੇ ਵਾਸਤੇ ਆਉਣ ਡਿਆ ਜੇ।
ਤੁਹਾਡੇ ਵਰਗੀ ਸਰਕਾਰ ਨਹੀਂ ਆਉਣੀ ਬਾਰ ਬਾਰ।
ਹਾਂਜੀ ਹਾਂਜੀ ਹਾਂਜੀ, ਤੇ ਬਹੁਤ
ਹਾਂਜੀ ਹਾਂਜੀ।
ਤੁਸੀਂ ਬਣਾਈ ਹੈ ਜੀ, ਤੁਹਾਡੀ ਸਰਕਾਰ,
ਬਹੁਤ ਤੁਹਾਡਾ ਧੰਨਵਾਦ।
ਸਾਨੂੰ 23 ਚ ਤੁਸੀਂ ਕੱਢ ਕੇ ਖੜਿਆ ਸੀ।
ਹਾਂਜੀ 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 ਹਾਂਜੀ
ਬਹੁਤ।
ਤੁਹਾਡੀ ਸਰਕਾਰ ਹੈ ਜੀ।
ਹਾਂਜੀ ਹਾਂਜੀ ਹਾਂਜੀ, ਹੁਣ ਵੀ ਸਾਡੀਆਂ ਹੈਲਪਾਂ ਇੰਨੀਆਂ
ਕੋਈ ਗੱਲ ਨਹੀਂ।
ਲਿਆਓ ਨਛੱਤਰ।
ਕੀਤੀਆਂ ਜਾਣ ਤੇ ਬਹੁਤ ਬਹੁਤ
ਕੁਝ ਹੋਰ
ਨਹੀਂ ਨਹੀਂ, ਉਹ ਪੰਚਾਇਤਾਂ ਨੇ ਦੇਣਾ, ਸੇਮ ਹੀ ਆ ਵਰਡਿੰਗ।
ਧੰਨਵਾਦ ਜੀ ਤੁਹਾਡਾ।
ਉਹ ਅੱਛਾ, ਉਹ ਵੀ ਹੈ।
ਹਾਂਜੀ, ਸੇਮ ਵਰਡਿੰਗ ਹੈ,
ਹਾਂ, ਉਹੀ ਉਹੀ ਮੇਰੇ ਕੋਲ ਆ ਗਿਆ, ਆ ਗਿਆ।
ਉਹੀ ਹੈ। ਹਾਂਜੀ।
ਆਹ ਡਾਫ ਜਿਹੜੀ ਲੱਗਦੀ ਹੈ ਨਾ।
ਹਾਂਜੀ।
ਹਾਂਜੀ। ਇੱਕ ਮੇਨ ਬੰਨ ਸਾਨੂੰ ਜ਼ਰੂਰੀ ਬਹੁਤ ਜ਼ਿਆਦਾ, ਇੱਕ ਸਾਨੂੰ ਸੜਕ ਹੈ ਹੀ ਨਹੀਂ ਜੀ।
ਹਾਂਜੀ ਹਾਂਜੀ ਸੜਕਾਂ
ਪੰਜ ਚਾਰ ਪਿੰਡ ਲੱਗਦੇ ਇਸ ਪਿੰਡ ਦੇ ਵਿੱਚ।
ਹਾਂ, ਅਬਦੁੱਲਾਪੁਰ ਵਾਲੇ ਵੀ ਇਹੀ ਕਹਿੰਦੇ ਸੀ।
ਸਰ, ਫੱਤੇ ਕੋਲੇ ਨੂੰ ਫੱਤਾ ਕੋਲੇ ਸੜਕ ਦੀ ਬਹੁਤ ਲੋੜ ਹੈ ਸਰ। ਮੈਂ ਤੁਹਾਨੂੰ
2023 ਚ ਵੀ ਕਿਹਾ ਜੀ।
ਐਮਪੀ ਸਾਹਿਬ ਨੂੰ ਮੈਂ ਕੀਤੀ ਹੈ ਫਰਿਆਦ ਤੇ ਆਏ ਨੇ ਐਮਪੀ ਸਾਹਿਬ।
ਫੋਰ ਲੇਨਿੰਗ ਹੋਏਗੀ ਨਾ, ਫੋਰ ਲੇਨਿੰਗ ਵਾਸਤੇ ਉਸ ਟਾਈਮ 3-4 ਫੁੱਟ।
ਇੱਕ ਨਾ ਵੀ ਬਹੁਤ ਜ਼ਿਆਦਾ ਲੱਗੀ ਹੈ ਦਰਿਆ ਦੇ ਕੰਢੇ ਨਾਲ।
ਤੁਹਾਨੂੰ ਤਾਂ ਦੇਖੋ, ਤੁਹਾਨੂੰ ਜ਼ਿਆਦਾ ਪਤਾ ਹੈ ਹਾਂਜੀ ਕਿ ਕਿੱਥੇ ਪੁਲੀ ਬਣਾਉਣੀ ਹੈ, ਕਿੱਥੋਂ ਦੀ ਪਾਣੀ ਆਉਂਦਾ, ਕਿੱਥੋਂ ਦੀ ਨਿਕਲ ਸਕਦਾ ਜੀ, ਤੇ ਤੁਹਾਨੂੰ ਪੁੱਛ ਕੇ।
ਠੀਕ ਹੈ।
ਠੀਕ ਹੈ,
ਬਾਕੀ ਬਹੁਤ ਧੰਨਵਾਦ।
ਉਹ ਤਾਂ ਜਿਵੇਂ ਤੁਸੀਂ
ਦਰਿਆ ਨੂੰ ਸਾਰੇ ਨੂੰ ਇੱਕ ਵਾਰੀ ਸਾਫ਼ ਕਰਵਾ ਦਿਓ ਜੀ।
ਉਹੀ ਕਰਾਉਣਾ।
ਬਹੁਤ ਜ਼ਰੂਰੀ ਹੈ।
ਗਾਹਾਂ ਤੋਂ ਤੁਹਾਨੂੰ ਇੱਥੇ ਨਹੀਂ ਆਉਣਾ।
ਚਲੋ, ਬਹੁਤ
ਬਹੁਤ ਬਹੁਤ ਬਹੁਤ ਬਹੁਤ ਧੰਨਵਾਦ।
ਠੀਕ ਆ, ਤੇ ਅੱਗੇ ਦਰਿਆ ਸਾਫ਼।